ਦੋਸਤੋ, ਹਾਜ਼ਰ ਹਾਂ ਅੱਜ ਦਾ ਵੀਡੀਓ ਲੈ ਕੇ। ਅੱਜ ਦਾ ਵੀਡੀਓ ਹੈ ਪੰਚਾਇਤੀ ਰਾਜ ਤੇ, ਜਿਸ ਨੂੰ ਇੰਗਲਿਸ਼ 'ਚ ਆਪਾਂ ਕਹਿੰਦੇ ਹਾਂ democracyatgrassrootlevel, ਹੇਠਲੀ ਪੱਧਰ ਤੇ ਲੋਕਤੰਤਰ, ਪੰਚਾਇਤੀ ਰਾਜ। ਜੇ ਪੰਚਾਇਤੀ ਰਾਜ ਦੀ ਗੱਲ ਕਰੀਏ ਤੇ ਸਾਡੇ ਦੇਸ਼ ਦੇ ਵਿੱਚ 73ਵੀਂ ਤੇ 74ਵੀਂ ਸੰਵਿਧਾਨਕ ਸੋਧ ਬਹੁਤ ਇੰਪੋਰਟੈਂਟ ਹੈ। ਔਰ ਉਸ ਤੋਂ ਬਾਅਦ ਇਸ ਨੂੰ ਲਾਗੂ ਕਦੋਂ ਕੀਤਾ ਗਿਆ, ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਤੇ ਇਸ ਦੇ ਨਾਲ ਨਾਲ ਹੀ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹਦਾ ਇਤਿਹਾਸ ਕੀ ਹੈ, ਯਾਨੀ ਕਿ ਸਾਡੇ ਦੇਸ਼ ਦੇ ਵਿੱਚ ਪੰਚਾਇਤੀ ਰਾਜ ਦਾ ਔਰ ਸਥਾਨਕ ਪੱਧਰ ਤੇ ਲੋਕਤੰਤਰ ਦਾ ਇਤਿਹਾਸ ਕੀ ਹੈ। ਚਲੋ ਇਸ ਚੈਪਟਰ ਨੂੰ ਪੜ੍ਹਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾ ਆਬਜੈਕਟਿਵ ਟਾਈਪ ਕੁਐਸਚਨਸ। ਪਹਿਲਾ ਪ੍ਰਸ਼ਨ ਹੈ, ਅਸਲੀ ਲੋਕਤੰਤਰੀ ਪ੍ਰਣਾਲੀ ਦਾ ਆਧਾਰ ਸਥਾਨਕ ਸਵੈ ਸਰਕਾਰਾਂ ਹੋਣੀਆਂ ਚਾਹੀਦੀਆਂ। ਇਹ ਕਥਨ ਕਿਸ ਦਾ ਹੈ? ਜਦੋਂ ਇਹ ਆ ਜਾਵੇ ਅਸਲੀ ਲੋਕਤੰਤਰੀ ਪ੍ਰਣਾਲੀ ਦਾ ਆਧਾਰ ਸਥਾਨਕ ਸਵੈ ਸਰਕਾਰਾਂ ਹੋਣੀਆਂ ਚਾਹੀਦੀਆਂ, ਇਹ ਲਾਈਨ ਆ ਜਾਣ ਤੇ ਇਸ ਤੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇਹ ਲਾਈਨ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਹੈ, ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਹੋਏ ਨੇ। ਇਸ ਨੂੰ ਪੂਰਾ ਪੜ੍ਹਦਾ ਮੈਂ। ਅਸੀਂ ਆਮ ਤੌਰ ਤੇ ਉੱਪਰਲੀ ਪੱਧਰ ਦੇ ਲੋਕਤੰਤਰੀ ਸੰਬੰਧੀ ਸੋਚਣ ਦੇ ਆਦੀ ਹੋ ਚੁੱਕੇ ਹਾਂ, ਪਰੰਤੂ ਜਿੰਨਾ ਚਿਰ ਅਸੀਂ ਹੇਠਲੀ ਬੁਨਿਆਦ ਮਜ਼ਬੂਤ ਨਹੀਂ ਕਰਦੇ, ਉੱਪਰਲੀ ਪੱਧਰ ਦੇ ਲੋਕਤੰਤਰ ਸਫਲ ਨਹੀਂ ਹੋ ਸਕੇਗਾ। ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਸੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ। ਬਾਕੀਆਂ ਰਾਈਟਰਸ ਦੇ ਅਲੱਗ-ਅਲੱਗ ਕਥਨ ਹੈਗੇ। ਦੇਖੋ, ਹੁਣ ਆਨਸਰ ਸੋਲਵ ਕਰਦੇ ਵੇਲੇ ਸਰਕਾਰ ਨਹੀਂ ਬਣਦਾ ਹੈ, ਠੀਕ ਹੈ, ਇਹ ਤੇ ਇਹ ਆਪਸ਼ਨ ਖਤਮ ਹੋ ਗਿਆ। ਮਹਾਤਮਾ ਗਾਂਧੀ ਜੀ ਦਾ ਕਥਨ ਡਿਫਰੈਂਟ ਹੈ ਪੰਚਾਇਤੀ ਰਾਜ ਨੂੰ ਲੈ ਕੇ, ਤੇ ਡਾਕਟਰ BR Ambedkar ਜੀ ਦਾ ਕਥਨ ਡਿਫਰੈਂਟ ਹੈ। ਤੇ ਤੁਸੀਂ ਇਸ ਗੱਲ ਨੂੰ ਯਾਦ ਰੱਖਣਾ, ਇਹ ਵੱਡਾ ਸਾਰਾ ਕਥਨ ਹੈ, ਇਹ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ। ਕਈ ਵਾਰ ਯਾਦ ਨਹੀਂ ਰਹਿੰਦਾ, ਪਰ ਆਧਾਰ ਨਿਸ਼ਚਿਤ ਇਹ ਪਹਿਲੀ ਲਾਈਨ ਜਦੋਂ ਤੁਸੀਂ ਕਰੋਗੇ, ਜਿਸ ਦਾ ਮਤਲਬ ਹੈ ਅਸਲੀ ਲੋਕਤੰਤਰੀ ਪ੍ਰਣਾਲੀ ਦਾ ਆਧਾਰ ਸਥਾਨਕ ਸਵੈ ਸਰਕਾਰਾਂ ਹੋਣੀਆਂ ਚਾਹੀਦੀਆਂ ਹਨ, ਤੇ ਇਸ ਤੋਂ ਹੀ ਹੋ ਜਾਏਗਾ ਕਿ ਇਹ ਪੰਡਿਤ ਜਵਾਹਰ ਲਾਲ ਨਹਿਰੂ ਦਾ ਹੈ। ਅਗਲੇ ਤੇ ਮੂਵ ਕਰਦੇ ਆਪਾਂ। ਸਥਾਨਕ ਸਵੈ ਸ਼ਾਸਨ ਦਾ ਅਰਥ ਕੀ ਹੈ? ਤੇ ਪੜ੍ਹਦੇ ਹਾਂ, ਸਾਰੇ ਆਪਸ਼ਨਸ ਨੂੰ ਦੇਖਦੇ ਹਾਂ। ਸਥਾਨਕ ਲੋਕਾਂ ਦੁਆਰਾ ਪ੍ਰਬੰਧ ਕਰਨਾ, ਇਹ ਇਹਦਾ ਮੀਨਿੰਗ ਚ ਆਏਗਾ। ਸਥਾਨਕ ਨੇਤਾਵਾਂ ਦੁਆਰਾ ਪ੍ਰਬੰਧ ਕਰਨਾ, ਨਹੀਂ, ਇਹ ਨਹੀਂ ਆਏਗਾ। ਸਥਾਨਕ ਦਬਾਅ ਸੋਧ ਸਮੂਹ ਦੁਆਰਾ ਕਾਰਜ ਕਰਨਾ, ਨਹੀਂ। ਔਰ ਸਥਾਨਕ ਵਿਧਾਇਕ ਦੁਆਰਾ ਕੰਮ ਕਰਨਾ, ਵਿਧਾਇਕਾਂ ਦੁਆਰਾ, ਨਹੀਂ। ਫਿਰ ਇਹਦਾ ਆਨਸਰ ਪਹਿਲਾ ਹੀ ਹੋਏਗਾ, ਇਹ ਲੋਕਾਂ ਦੁਆਰਾ ਪ੍ਰਬੰਧ ਕਰਨਾ। ਪੰਚਾਇਤੀ ਰਾਜ ਜਿਹੜੀ ਹੈ ਨਾ, ਇਹ ਲੋਕਾਂ ਦੁਆਰਾ ਪ੍ਰਬੰਧ ਹੈ।
ਅੱਗੇ ਚੱਲਦੇ ਹਾਂ। ਸੰਵਿਧਾਨ ਦੀ ਕਿਹੜੀ ਸੋਧ ਅਧੀਨ ਪੰਚਾਇਤੀ ਰਾਜ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਪ੍ਰਦਾਨ ਕੀਤੀ ਗਈ? 73ਵੀਂ ਸੋਧ, ਜਿੱਦਾਂ ਕਿ ਮੈਂ ਇੰਟਰੋਡਕਸ਼ਨ 'ਚ ਦੱਸਿਆ ਕਿ 1992 ਦੇ ਵਿੱਚ 73ਵੀਂ ਤੇ 74ਵੀਂ ਸੋਧ ਹੋਈ ਸੀ। ਇਸ ਦੇ ਵਿੱਚ ਸ਼ਹਿਰੀ ਸਥਾਨਕ ਸੰਸਥਾਵਾਂ ਨੂੰ 74ਵੀਂ ਸੋਧ ਰਾਹੀਂ ਤੇ 73ਵੀਂ ਸੋਧ ਰਾਹੀਂ ਪੇਂਡੂ ਸਥਾਨਕ ਸੰਸਥਾਵਾਂ ਨੂੰ ਮਾਨਤਾ ਮਿਲੀ ਸੀ, ਸੰਵਿਧਾਨਕ ਮਾਨਤਾ। ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ, 2 ਅਕਤੂਬਰ 1959 ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਭਾਰਤ ਦੇ ਕਿਹੜੇ ਰਾਜ ਵਿੱਚ ਪੰਚਾਇਤੀ ਰਾਜ ਦਾ ਉਦਘਾਟਨ ਕੀਤਾ ਸੀ? ਪੰਚਾਇਤੀ ਰਾਜ ਦਾ ਉਦਘਾਟਨ ਕੀਤਾ ਸੀ। ਪੰਜਾਬ 'ਚ ਨਹੀਂ ਸੀ, ਕੇਰਲਾ 'ਚ ਨਹੀਂ ਸੀ, ਹਿਮਾਚਲ ਪ੍ਰਦੇਸ਼ ਵਿੱਚ ਨਹੀਂ ਸੀ, ਰਾਜਸਥਾਨ ਵਿੱਚ ਸੀ, ਯਾਦ ਰੱਖਣਾ। ਅਗਲਾ ਪ੍ਰਸ਼ਨ ਹੈ, 73ਵੀਂ ਸੰਵਿਧਾਨਕ ਸੋਧ ਅਧੀਨ ਕਿੰਨੇ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ? ਤੇ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ। ਤੁਹਾਨੂੰ ਪਤਾ ਹੋਣਾ ਚਾਹੀਦਾ, ਹੇਠਲੇ ਪੱਧਰ ਤੇ ਗ੍ਰਾਮ ਸਭਾ ਤੇ ਪੰਚਾਇਤ ਹੈ, ਉਸ ਤੋਂ ਬਾਅਦ ਹੈ ਬਲਾਕ ਲੈਵਲ ਤੇ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ ਹੈ, ਜ਼ਿਲ੍ਹਾ ਲੈਵਲ ਤੇ ਜ਼ਿਲ੍ਹਾ ਪਰਿਸ਼ਦ, ਤੇ ਤਿੰਨ ਪੱਧਰੀ ਹੋ ਗਿਆ। ਅੱਗੇ ਚੱਲਦੇ ਹਾਂ। 73ਵੀਂ ਸੰਵਿਧਾਨਕ ਸੋਧ ਰਾਹੀਂ ਪੇਂਡੂ ਖੇਤਰਾਂ ਵਿੱਚ ਕਿਸ ਲਈ ਸਥਾਨ ਰਾਖਵੇਂ ਰੱਖੇ ਗਏ ਹਨ? ਔਰਤਾਂ ਲਈ, ਠੀਕ ਹੈ, ਨੰਬਰ 1 ਔਰਤਾਂ ਲਈ, ਨੰਬਰ 2 ਅਨੁਸੂਚਿਤ ਜਾਤੀਆਂ ਲਈ, ਇਹ ਵੀ ਰੱਖਿਆ ਗਿਆ, ਨੰਬਰ 3 ਬੱਚਿਆਂ ਲਈ ਕੇਵਲ ਨਹੀਂ, ਇਹ ਨਹੀਂ ਰੱਖਿਆ ਗਿਆ, ਇਸਤਰੀ ਅਤੇ ਅਨੁਸੂਚਿਤ ਜਾਤੀ ਦੋਨਾਂ ਲਈ। ਤੇ ਸਾਡੇ ਕੋਲ ਦੇਖੋ ਔਰਤਾਂ ਲਈ ਵੀ ਅਲੱਗ ਤੋਂ ਹੈ ਤੇ ਅਨੁਸੂਚਿਤ ਜਾਤੀਆਂ ਲਈ ਅਲੱਗ ਤੋਂ ਹੈ, ਤੇ ਕੇਵਲ ਔਰਤਾਂ ਲਈ ਨਹੀਂ ਰੱਖੀ ਗਈ, ਤੇ ਇਹ ਵੀ ਗਲਤ ਹੋ ਜਾਏਗਾ। ਫਿਰ ਕੇਵਲ ਅਨੁਸੂਚਿਤ ਜਾਤੀ ਲਈ ਵੀ ਨਹੀਂ ਰੱਖਿਆ ਗਿਆ, ਇਹ ਵੀ ਗਲਤ ਹੋ ਜਾਏਗਾ। ਤੇ ਆਪਣਾ ਆਨਸਰ ਹੈ ਡੀ, ਇਸਤਰੀਆਂ ਅਤੇ ਅਨੁਸੂਚਿਤ ਜਾਤੀਆਂ ਲਈ। ਅਗਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਸੰਸਥਾਵਾਂ ਦੇ ਕਾਰਜ ਕਿਸ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ ਹਨ? ਪੰਚਾਇਤੀ ਰਾਜ ਸੰਸਥਾਵਾਂ ਦੇ ਕਾਰਜ ਕਿਸ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ? ਤੇ ਆਪਾਂ ਨੂੰ ਪਤਾ ਹੈ ਕਿ 11ਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ ਹਨ। ਕਿਹੜੇ ਅਨੁਸੂਚੀ ਵਿੱਚ? 11ਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤੇ। ਸੰਵਿਧਾਨਕ ਤੌਰ ਤੇ ਇਸ ਨੂੰ 11ਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਅਗਲਾ ਪ੍ਰਸ਼ਨ ਤੇ ਚੱਲਦੇ ਹਾਂ। ਗ੍ਰਾਮ ਸਭਾ ਦੀਆਂ ਬੈਠਕਾਂ ਇੱਕ ਸਾਲ ਵਿੱਚ ਕਿੰਨੀਆਂ ਹੋਣੀਆਂ ਚਾਹੀਦੀਆਂ? ਗ੍ਰਾਮ ਸਭਾ ਦੀਆਂ ਇੱਕ ਸਾਲ ਦੇ ਵਿੱਚ ਘੱਟੋ ਘੱਟ ਜਿਹੜੀ ਬੈਠਕਾਂ ਹੋਣੀਆਂ ਚਾਹੀਦੀਆਂ ਉਹ 4 ਹੋਣੀਆਂ ਚਾਹੀਦੀਆਂ ਹਨ। ਗ੍ਰਾਮ ਸਭਾ ਦੀਆਂ ਕਿੰਨੀਆਂ ਬੈਠਕਾਂ ਹੋਣੀਆਂ ਚਾਹੀਦੀਆਂ ਹਨ? 4 ਬੈਠਕਾਂ ਹੋਣੀਆਂ ਚਾਹੀਦੀਆਂ ਹਨ। ਤੇ ਇਹਦੇ ਲਈ ਟਾਈਮ ਵੀ ਦੱਸਿਆ ਗਿਆ ਹੈ, ਰਾਈਟ? ਕਿਹੜੇ ਕਿਹੜੇ ਟਾਈਮ 'ਚ ਗ੍ਰਾਮ ਸਭਾ ਦੀਆਂ ਬੈਠਕਾਂ ਹੋਣੀਆਂ ਚਾਹੀਦੀਆਂ, ਤੁਸੀਂ ਕਮੈਂਟ 'ਚ ਜ਼ਰੂਰ ਦੱਸੋ, ਰਾਈਟ? 4 ਬੈਠਕਾਂ ਹੋਣੀਆਂ ਚਾਹੀਦੀਆਂ।
ਓਕੇ, ਔਰ ਕਦੋਂ ਕਦੋਂ ਹੋਣੀਆਂ ਚਾਹੀਦੀਆਂ, ਇਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਅੱਗੇ ਚੱਲਦੇ ਹਾਂ। ਗ੍ਰਾਮ ਪੰਚਾਇਤ ਦਾ ਕਾਰਜਕਾਲ ਕਿੰਨਾ ਹੈ? ਤੇ ਗ੍ਰਾਮ ਪੰਚਾਇਤ ਦਾ ਕਾਰਜਕਾਲ ਨਾਰਮਲੀ 5 ਸਾਲਾਂ ਦਾ ਹੁੰਦਾ ਹੈ ਔਰ ਕਿਸੇ ਵੀ ਜਿਹੜੇ ਇਸ ਤਰ੍ਹਾਂ ਦੇ ਚੁਣੀ ਹੋਈ ਸੰਸਥਾ ਹੈ, ਉਹਦਾ ਕਾਰਜਕਾਲ 5 ਸਾਲ ਦਾ ਹੈ normally. There are some exceptions also. ਤੇ ਆਪਾਂ 5 ਸਾਲ ਲੈ ਕੇ ਚੱਲਣਾ ਜ਼ਿਆਦਾਤਰ ਦੇ ਉੱਤਰ ਦੇ ਵਿੱਚ। ਅੱਗੇ, ਜ਼ਮੀਨ ਦੇ ਮਾਲੀਏ ਤੋਂ ਹੋਈ ਆਮਦਨ ਦਾ ਕਿੰਨਾ ਭਾਗ ਗ੍ਰਾਮ ਪੰਚਾਇਤ ਨੂੰ ਮਿਲਦਾ ਹੈ? ਤੇ ਇਹ ਹੈ 15% ਭਾਗ। ਪੰਚਾਇਤ ਸਮਿਤੀ ਦਾ ਕਾਰਜ ਸਾਧਕ ਅਧਿਕਾਰੀ ਕੌਣ ਹੁੰਦਾ ਹੈ? ਪੰਚਾਇਤ ਸਮਿਤੀ ਦਾ ਕਾਰਜ ਸਾਧਕ ਅਧਿਕਾਰੀ ਕੌਣ ਹੁੰਦਾ ਹੈ? ਤੇ ਇਹ ਹੁੰਦਾ ਹੈ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਧਿਕਾਰੀ ਨਹੀਂ ਹੁੰਦਾ ਹੈ, ਉੱਪਰਲੇ ਲੈਵਲ ਤੇ ਹੁੰਦਾ ਹੈ। ਪੰਚਾਇਤ ਸਮਿਤੀ ਦਾ ਪ੍ਰਧਾਨ ਨਹੀਂ, ਕਾਰਜ ਸਾਧਕ ਅਧਿਕਾਰੀ ਦੀ ਗੱਲ ਹੋਈ ਹੈ ਨਾ, ਉਹਦਾ ਪ੍ਰਧਾਨ ਹੈ। ਐਡੀਸ਼ਨਲ ਡਿਪਟੀ ਕਮਿਸ਼ਨਰ ਇਹ ਜ਼ਿਲ੍ਹਾ ਦਾ ਹੁੰਦਾ ਹੈ ਔਰ ਬਲਾਕ ਵਿਕਾਸ ਅਤੇ ਪੰਚਾਇਤ ਅਧਿਕਾਰੀ, ਹਾਂ, ਇਹ ਹੁੰਦਾ ਹੈ। ਤੇ ਤੁਸੀਂ ਆਨਸਰ ਲਿਖਣਾ ਡੀ, ਕਿਉਂਕਿ ਪੰਚਾਇਤ ਸਮਿਤੀ ਜਿਹੜਾ ਹੈ ਇਹ ਬਲਾਕ ਲੈਵਲ ਤੇ ਹੁੰਦਾ ਹੈ ਤੇ ਬਲਾਕ ਲੈਵਲ ਦਾ ਅਧਿਕਾਰੀ ਹੀ ਉਸ ਦਾ ਕਾਰਜ ਸਾਧਕ ਅਧਿਕਾਰੀ ਹੋਏਗਾ। ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ 12, ਜ਼ਿਲ੍ਹਾ ਪਰਿਸ਼ਦ ਦਾ ਕਾਰਜ ਸਾਧਕ ਅਧਿਕਾਰੀ ਕੌਣ ਹੁੰਦਾ ਹੈ? ਤੇ ਡਿਪਟੀ ਕਮਿਸ਼ਨਰ ਨਹੀਂ, ਉਹ ਨਹੀਂ ਹੁੰਦਾ, ਠੀਕ ਹੈ, ਡਿਪਟੀ ਕਮਿਸ਼ਨਰ ਦੇ ਨਾਲ ਜਾਂ ਹੇਠ ਬੰਦਾ ਹੁੰਦਾ। ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਧਿਕਾਰੀ ਵੀ ਨਹੀਂ ਹੁੰਦਾ ਹੈ। ਜ਼ਿਲ੍ਹਾ ਪਰਿਸ਼ਦ ਦਾ ਪ੍ਰਧਾਨ ਨਹੀਂ ਹੁੰਦਾ, ਉਹ ਤਾਂ ਪ੍ਰਧਾਨ ਹੁੰਦਾ ਹੈ, ਇਹ ਜ਼ਿਲ੍ਹਾ ਪਰਿਸ਼ਦ ਦਾ ਪ੍ਰਧਾਨ ਹੁੰਦਾ, ਪਰ ਕਾਰਜ ਸਾਧਕ ਅਧਿਕਾਰੀ ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਹੁੰਦਾ ਹੈ। ਇਸ ਨੂੰ ਵਿਕਾਸ ਮਤਲਬ development, additional deputy commissioner, ADC development ਉਹਨੂੰ ਇੰਗਲਿਸ਼ 'ਚ ਕਿਹਾ ਜਾਂਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਪੰਚਾਇਤੀ ਰਾਜ ਪ੍ਰਣਾਲੀ ਦੀ ਕਮਜ਼ੋਰੀ ਨਹੀਂ ਹੈ? ਕਿਹੜੀ ਨਹੀਂ ਹੈ ਕਮਜ਼ੋਰੀ? ਯਾਨੀ ਕਿ ਇੱਕ ਹੈ ਕਮਜ਼ੋਰੀ ਗੈਰ ਜ਼ਰੂਰੀ ਸਰਕਾਰੀ ਦਖਲ, ਇਹ ਕਮਜ਼ੋਰੀ ਹੈ ਭਾਈ। ਉਸ ਤੋਂ ਬਾਅਦ ਹੈ ਵਿੱਤੀ ਸਾਧਨਾਂ ਦੀ ਘਾਟ, ਇਹ ਵੀ ਬੜੀ ਕਮਜ਼ੋਰੀ ਹੈ। ਨਿਯਮਿਤ ਚੋਣਾਂ, ਇਹ ਕਮਜ਼ੋਰੀ ਨਹੀਂ ਹੈ। ਪਿੰਡਾਂ ਵਿੱਚ ਧੜੇਬੰਦੀ, ਇਹ ਵੀ ਕਮਜ਼ੋਰੀ ਹੈ। ਤੇ ਸਾਡਾ ਉੱਤਰ ਹੈ ਫਿਰ ਨਿਯਮਿਤ ਚੋਣਾਂ, ਯਾਨੀ ਕਿ 13 ਦਾ ਆਨਸਰ ਹੈ ਸੀ। ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। 14ਵਾਂ ਪ੍ਰਸ਼ਨ ਹੈ, ਪੰਚਾਇਤੀ ਰਾਜ ਪ੍ਰਣਾਲੀ ਦੇ ਦੋਸ਼ ਹਨ। ਇਹ ਦੋਸ਼ ਹਨ ਕਿਹੜੇ ਕਿਹੜੇ ਹੈਗੇ? ਵਿੱਤੀ ਸਾਧਨਾਂ ਦੀ ਘਾਟ, ਇਹ ਵੀ ਦੋਸ਼ ਹੈ। ਪੇਂਡੂ ਲੋਕਾਂ ਦੀ ਅਨਪੜ੍ਹਤਾ, ਅਗਿਆਨਤਾ, ਇਹ ਵੀ ਦੋਸ਼ ਹੈ। ਧੜੇਬੰਦੀ ਪਿੰਡਾਂ 'ਚ, ਇਹ ਵੀ ਦੋਸ਼ ਹੈ। ਤੇ ਇਸ ਦਾ ਮਤਲਬ ਇਹ ਹੈ ਕਿ ਸਾਡਾ ਆਨਸਰ ਹੈ ਉਪਰੋਕਤ ਸਾਰੇ, ਮਤਲਬ ਇਹ ਤਿੰਨੇ ਦੋਸ਼ ਹੈ ਤਾਂ ਉਪਰੋਕਤ ਸਾਰੇ ਹੀ ਆਨਸਰ ਹੋਣਗੇ।
ਨੈਕਸਟ ਹੈ, ਹੇਠ ਲਿਖੀਆਂ ਸਮੱਸਿਆਵਾਂ ਵਿੱਚੋਂ ਕਿਹੜੀ ਪੰਚਾਇਤੀ ਰਾਜ ਦੀ ਸਮੱਸਿਆ ਨਹੀਂ ਹੈ? ਤੇ ਯੋਗ ਵਿਅਕਤੀਆਂ ਦੀ ਹੋਂਦ ਇਹ ਸਮੱਸਿਆ ਨਹੀਂ ਹੈ। ਪੇਂਡੂ ਲੋਕਾਂ ਅਨਪੜ੍ਹਤਾ ਤੇ ਅਗਿਆਨਤਾ ਇਹ ਸਮੱਸਿਆ ਹੈ, ਇਹ ਸਮੱਸਿਆ ਨਹੀਂ ਹੈ ਪਰ ਇਹ ਸਮੱਸਿਆ ਹੈ। ਧੜੇਬੰਦੀ ਵੀ ਸਮੱਸਿਆ ਹੈ, ਸਰਕਾਰੀ ਦਖਲਅੰਦਾਜ਼ੀ ਵੀ ਸਮੱਸਿਆ ਹੈ। ਤੇ ਸਾਡਾ ਆਨਸਰ ਏ ਹੀ ਹੋਏਗਾ। ਠੀਕ ਹੈ, 15ਵੇਂ ਦਾ ਆਨਸਰ ਏ ਹੈ, ਬਾਕੀ ਤਿੰਨ ਨਹੀਂ ਹੈ। 16ਵਾਂ ਪ੍ਰਸ਼ਨ ਪੜ੍ਹਦੇ ਹਾਂ। ਭਾਰਤ ਵਿੱਚ ਸਭ ਤੋਂ ਪਹਿਲੀ ਪੰਚਾਇਤ ਕਿੱਥੇ ਬਣੀ ਅਤੇ ਉਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਕੌਣ ਸਨ? ਤੇ ਆਪਾਂ ਨੂੰ ਪਤਾ ਹੈ, ਆਪਾਂ ਪੜ੍ਹਿਆ ਸੀਗਾ ਕਿ ਰਾਜਸਥਾਨ 'ਚ ਬਣੀ ਸੀ ਤੇ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਸਨ। ਤੇ ਇਹਦਾ ਆਨਸਰ ਇਹੀ ਹੋਏਗਾ, ਬਾਕੀ ਦੇਖਣ ਦੀ ਲੋੜ ਨਹੀਂ। ਨਾਗੌਰ ਰਾਜਸਥਾਨ ਔਰ ਪੰਡਿਤ ਜਵਾਹਰ ਲਾਲ ਨਹਿਰੂ ਸੀਗੇ ਸਾਡੇ ਪ੍ਰਧਾਨ ਮੰਤਰੀ। ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਅਗਲੇ ਪ੍ਰਸ਼ਨ ਹਨ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਭਾਰਤ ਦੀ ਪੰਚਾਇਤ ਰਾਜ ਪ੍ਰਣਾਲੀ ਦਾ ਢਾਂਚਾ ਕਿਹੜੀ ਸਮਿਤੀ ਦੀਆਂ ਸਿਫਾਰਸ਼ਾਂ ਉੱਤੇ ਆਧਾਰਿਤ ਹੈ? ਉੱਤਰ ਹੈ ਬਲਵੰਤ ਰਾਏ ਮਹਿਤਾ ਸਮਿਤੀ ਦੇ। ਸਮਿਤੀ ਦਾ ਨੂੰ ਇੰਗਲਿਸ਼ ਕਮੇਟੀ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਪੇਂਡੂ ਪੱਧਰ ਤੇ ਦੀਆਂ ਸਥਾਨਕ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਕਿਹੜੀ ਸੰਵਿਧਾਨਕ ਸੋਧ ਰਾਹੀਂ ਦਿੱਤੀ ਗਈ? ਤੇ 73ਵੀਂ ਸੰਵਿਧਾਨਕ ਸੋਧ ਰਾਹੀਂ। ਅਗਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਦੀ ਧਾਰਨਾ ਕਿਸ ਸਿਧਾਂਤ ਤੇ ਆਧਾਰਿਤ ਹੈ? ਲੋਕਤੰਤਰ ਤੇ ਵਿਕੇਂਦਰੀਕਰਨ ਦਾ, ਡੀਸੈਂਟਰਲਾਈਜੇਸ਼ਨ ਆਫ ਡੈਮੋਕ੍ਰੇਸੀ ਨਾਲ ਰਿਲੇਟਡ ਹੈ। ਅਗਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਪ੍ਰਣਾਲੀ ਨਾਲ ਸੰਬੰਧਿਤ 73ਵੀਂ ਸੰਵਿਧਾਨਕ ਸੋਧ ਕਦੋਂ ਲਾਗੂ ਹੋਈ? ਤੇ ਇਹ 1993 ਚ ਲਾਗੂ ਹੋਈ ਸੀ। ਭਾਰਤ ਵਿੱਚ ਪੰਚਾਇਤੀ ਰਾਜ ਦੀ ਸਥਾਪਨਾ ਸੰਬੰਧੀ ਵਿਵਸਥਾ ਸੰਵਿਧਾਨ ਦੇ ਕਿਹੜੇ ਭਾਗ ਅਤੇ ਕਿਹੜੇ ਅਨੁਸੂਚੀ ਵਿੱਚ ਦਰਜ ਹੈ? ਤੇ ਭਾਗ 9ਵਾਂ ਹੈ ਤੇ ਅਨੁਸੂਚੀ ਯਾਨੀ ਕਿ 11ਵਾਂ, ਸ਼ਡਿਊਲ 11ਵਾਂ, ਪਾਰਟ 9 ਐਂਡ ਸ਼ਡਿਊਲ 11ਵਾਂ ਚ ਦਰਜ ਹੈ। ਅਗਲਾ ਪ੍ਰਸ਼ਨ ਹੈ, 73ਵੀਂ ਸੰਵਿਧਾਨਕ ਸੋਧ ਦੁਆਰਾ ਭਾਰਤੀ ਸੰਵਿਧਾਨ ਵਿੱਚ ਕਿਹੜੀ ਨਵੀਂ ਅਨੁਸੂਚੀ ਸ਼ਾਮਿਲ ਕੀਤੀ ਗਈ ਹੈ? ਤੇ 11ਵੀਂ ਨਵੀਂ ਅਨੁਸੂਚੀ ਸ਼ਾਮਿਲ ਕੀਤੀ ਗਈ ਹੈ। ਪੰਚਾਇਤੀ ਰਾਜ ਸੰਸਥਾਵਾਂ ਨਾਲ ਸੰਬੰਧਿਤ ਕਿੰਨੇ ਵਿਸ਼ੇ 11ਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ ਹਨ? ਤੇ 29 ਵਿਸ਼ੇ ਸ਼ਾਮਿਲ ਕੀਤੇ ਗਏ ਹਨ ਪੰਚਾਇਤੀ ਰਾਜ ਨਾਲ ਸੰਬੰਧਿਤ, ਯਾਦ ਰੱਖਣਾ ਤੁਸੀਂ। ਕਿਸੇ ਰਾਜ ਨੇ ਭਾਰਤ ਵਿੱਚ ਸਭ ਤੋਂ ਪਹਿਲਾਂ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਨੂੰ ਲਾਗੂ ਕੀਤਾ ਸੀ? ਕਿਸ ਰਾਜ ਨੇ? ਤੇ ਰਾਜਸਥਾਨ ਨੇ। ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਹੇਠ ਕੋਈ ਇੱਕ ਸਥਾਨਕ ਸਵੈ ਸ਼ਾਸਨ ਸੰਸਥਾ ਦਾ ਨਾਂ ਲਿਖੋ। ਤੇ ਹੇਠ ਤੇ ਗ੍ਰਾਮ ਪੰਚਾਇਤ ਹੀ ਹੈ। ਅਗਰ ਤਿੰਨੋਂ ਪੱਧਰ ਦਾ ਯਾਦ ਰੱਖਣਾ ਹੈ ਤੁਸੀਂ ਦੇਖੋ, ਉੱਪਰ ਜ਼ਿਲ੍ਹਾ ਪ੍ਰੀਸ਼ਦ, ਵਿਚਕਾਰਲੇ ਪੱਧਰ ਤੇ ਬਲਾਕ ਸਮਿਤੀ ਜਾਂ ਪੰਚਾਇਤ ਸਮਿਤੀ ਤੇ ਹੇਠਲੇ ਪੱਧਰ ਤੇ ਗ੍ਰਾਮ ਪੰਚਾਇਤ। ਤਿੰਨ ਪੱਧਰੀ ਹੈ, ਯਾਦ ਰੱਖਣਾ। ਨਵੀਂ ਪੰਚਾਇਤੀ ਰਾਜ ਵਿਵਸਥਾ ਦੇ ਅੰਤਰਗਤ ਕਿਸੇ ਵੀ ਤਰ੍ਹਾਂ ਦੀ ਪੰਚਾਇਤ ਦਾ ਕਾਰਜਕਾਲ ਕਿੰਨੇ ਸਾਲ ਨਿਰਧਾਰਿਤ ਕੀਤਾ ਗਿਆ ਹੈ? ਤੇ 5 ਸਾਲ, 5 ਸਾਲ ਯਾਦ ਰੱਖਣਾ, 5 ਇਅਰਸ। ਪੰਚਾਇਤ ਗ੍ਰਾਮ ਪੰਚਾਇਤ ਦੀ ਚੋਣ ਲੜਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ? ਤੇ 21 ਸਾਲ ਹੋਣੀ ਚਾਹੀਦੀ ਹੈ। ਇੱਥੇ ਦੱਸ ਦਵਾਂ ਕਿ ਗ੍ਰਾਮ ਪੰਚਾਇਤ ਲਈ 21 ਸਾਲ ਚਾਹੀਦੀ ਹੈ, ਬਾਕੀਆਂ ਲਈ 25 ਸਾਲ, ਯਾਨੀ ਕਿ ਸਟੇਟ ਲੈਜਿਸਲੇਚਰ ਲਈ 25 ਸਾਲ, ਜੇ ਤੁਸੀਂ ਲੋਕ ਸਭਾ ਲਈ ਵੀ 25 ਸਾਲ, ਜੇ ਤੁਸੀਂ ਰਾਜ ਸਭਾ ਲਈ ਇਲੈਕਸ਼ਨ ਲੜਨੀ ਤੇ 30 ਸਾਲ, ਔਰ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਇਲੈਕਸ਼ਨ, ਗਵਰਨਰ ਬਣਨ ਲਈ ਏਜ ਘੱਟੋ ਘੱਟ 35 ਸਾਲ ਚਾਹੀਦੀ ਹੈ। ਅੱਗੇ ਚਲੀਏ, ਗ੍ਰਾਮ ਪੰਚਾਇਤ ਦੇ ਖੇਤਰ ਦੇ ਸਾਰੇ ਮਤਦਾਤਾਵਾਂ ਦੇ ਇਕੱਠ ਨੂੰ ਕੀ ਕਿਹਾ ਜਾਂਦਾ ਹੈ? ਤਾਂ ਗ੍ਰਾਮ ਸਭਾ ਕਿਹਾ ਜਾਂਦਾ ਹੈ। ਗ੍ਰਾਮ ਸਭਾ ਹੀ ਗ੍ਰਾਮ ਪੰਚਾਇਤ ਨੂੰ ਚੁਣਦੀ ਹੈ ਤਾਂ ਉਸ ਨੂੰ ਭੰਗ ਵੀ ਕਰ ਸਕਦੀ ਹੈ, ਯਾਦ ਰੱਖਣਾ। ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀ ਚੋਣ ਕਿਵੇਂ ਕੀਤੀ ਜਾਂਦੀ ਹੈ? ਇਹ ਵੋਟਾਂ ਦੁਆਰਾ ਪ੍ਰਤੱਖ ਰੂਪ 'ਚ ਡਾਇਰੈਕਟਲੀ ਕੀਤੀ ਜਾਂਦੀ ਹੈ। ਵੋਟਰ ਵੋਟ ਪਾਉਂਦੇ ਜਾ ਕੇ, ਜਿਹਨਾਂ ਦੇ ਹੱਕ 'ਚ ਜ਼ਿਆਦਾ ਵੋਟ ਪੈਂਦਾ ਉਹ ਜਿੱਤੇ ਮੰਨੇ ਜਾਂਦੇ ਹਨ। ਅਗਲਾ ਪ੍ਰਸ਼ਨ ਹੈ, ਗ੍ਰਾਮ ਪੰਚਾਇਤ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਤੇ 5 ਸਾਲ ਦਾ ਹੁੰਦਾ ਹੈ। ਗ੍ਰਾਮ ਪੰਚਾਇਤ ਦਾ ਮੈਂਬਰ ਬਣਨ ਲਈ ਲੋੜੀਂਦੀ ਕੋਈ ਇੱਕ ਯੋਗਤਾ ਲਿਖੋ। ਘੱਟੋ ਘੱਟ 21 ਸਾਲ ਦੀ ਉਮਰ ਚਾਹੀਦੀ ਹੈ। ਗ੍ਰਾਮ ਪੰਚਾਇਤ ਦਾ ਕੋਈ ਇੱਕ ਕਾਰਜ ਲਿਖੋ। ਪੰਚਾਇਤ ਦਾ ਬਜਟ ਤਿਆਰ ਕਰਨਾ। ਅਗਲਾ ਪ੍ਰਸ਼ਨ ਹੈ, ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀਆਂ ਸੰਖਿਆ ਕਿੰਨੀਆਂ ਹੋਣੀਆਂ ਚਾਹੀਦੀਆਂ ਹਨ? ਘੱਟੋ ਘੱਟ 5 ਤੇ ਵੱਧ ਤੋਂ ਵੱਧ 13 ਹੋਣੀ ਚਾਹੀਦੀਆਂ, ਉਹ ਆਬਾਦੀ ਦੇ ਹਿਸਾਬ ਨਾਲ ਹੈ। ਗ੍ਰਾਮ ਸਭਾ ਦੀਆਂ ਸਾਲ ਵਿੱਚ ਕਿੰਨੀਆਂ ਬੈਠਕਾਂ ਬੁਲਾਏ ਜਾਣ ਦੀ ਵਿਵਸਥਾ ਕੀਤੀ ਗਈ? 4 ਹੈ, ਮੈਂ ਪਹਿਲੇ ਹੀ ਪੁੱਛਿਆ। ਇਹਦੇ ਬਾਰੇ ਤੁਸੀਂ ਕਮੈਂਟ ਕਰਨਾ ਕਦੋਂ ਕਦੋਂ। ਚਲੋ ਇੱਕ ਹਿੰਟ ਦੇ ਦਿੰਦਾ ਕਿ ਗਾਂਧੀ ਜਯੰਤੀ ਤੇ ਵੀ ਇੱਕ ਬੈਠਕ ਬੁਲਾਈ ਜਾਂਦੀ ਹੈ। ਅੱਗੇ ਚੱਲਦੇ ਹਾਂ। ਗ੍ਰਾਮ ਪੰਚਾਇਤ ਦੀ ਆਮਦਨ ਦਾ ਕੋਈ ਇੱਕ ਸਾਧਨ ਦੱਸੋ। ਫੀਸਾਂ ਅਲੱਗ-ਅਲੱਗ ਚੀਜ਼ਾਂ ਲਈ ਜਾਂ ਫਿਰ ਜਿਹੜੇ ਹੋਰ ਸਰਕਾਰ ਵੱਲੋਂ ਗ੍ਰਾਂਟਾਂ ਵੀ ਆਉਂਦੀਆਂ ਨੇ। ਪੰਜਾਬ ਵਿੱਚ ਸਰਪੰਚ ਦੀ ਚੋਣ ਕਿਸ ਦੁਆਰਾ ਕੀਤੀ ਜਾਂਦੀ ਹੈ? ਲੋਕ ਦੁਆਰਾ ਪ੍ਰਤੱਖ ਤੌਰ ਤੇ ਸਰਪੰਚ ਦੀ ਚੋਣ ਕੀਤੀ ਜਾਂਦੀ ਹੈ। ਗ੍ਰਾਮ ਪੰਚਾਇਤ ਦਾ ਪ੍ਰਧਾਨ ਕੌਣ ਹੁੰਦਾ? ਸਰਪੰਚ ਹੁੰਦਾ। ਸਰਪੰਚ ਦੇ ਕੋਈ ਇੱਕ ਕਾਰਜ ਲਿਖੋ। ਪੰਚਾਇਤ ਦੀ ਮੀਟਿੰਗ ਬੁਲਾਉਣਾ। ਬਲਾਕ ਪੱਧਰ ਤੇ ਪੰਚਾਇਤੀ ਰਾਜ ਸੰਸਥਾਵਾਂ ਦਾ ਨਾਂ ਦੱਸੋ। ਤੇ ਪੰਚਾਇਤ ਸਮਿਤੀ ਜਾਂ ਇਸ ਨੂੰ ਬਲਾਕ ਸਮਿਤੀ ਵੀ ਕਿਹਾ ਜਾਂਦਾ ਹੈ। ਪੰਚਾਇਤ ਸਮਿਤੀ ਦਾ ਕਾਰਜਕਾਲ ਕਿੰਨਾ ਹੁੰਦਾ? 5 ਸਾਲ ਹੁੰਦਾ। ਪੰਚਾਇਤ ਸਮਿਤੀ ਦਾ ਸਭਾਪਤੀ ਕੌਣ ਹੁੰਦਾ ਹੈ? ਚੇਅਰਮੈਨ ਜਾਂ ਪ੍ਰਧਾਨ ਜਿਹਨੂੰ ਆਪਾਂ ਕਹਿੰਦੇ ਪੰਚਾਇਤ ਸਮਿਤੀ ਦਾ। ਪੰਚਾਇਤ ਸਮਿਤੀ ਦਾ ਕੋਈ ਇੱਕ ਕਾਰਜ ਦੱਸੋ। ਪੰਚਾਇਤਾਂ ਦੀ ਕਾਰਜਵਿਧੀ ਦਾ ਨਿਗਰਾਨੀ ਕਰਨਾ। ਪੰਚਾਇਤ ਸਮਿਤੀ ਦੀ ਆਮਦਨ ਦਾ ਕੋਈ ਇੱਕ ਸਾਧਨ ਦੱਸੋ। ਸਰਕਾਰੀ ਅਨੁਦਾਨ, ਸਰਕਾਰੀ ਗ੍ਰਾਂਟ ਜਿਸ ਨੂੰ ਕਿਹਾ ਜਾਂਦਾ ਹੈ। ਪੰਚਾਇਤ ਸਮਿਤੀ ਦਾ ਕਾਰਜਸਾਧਕ ਅਫਸਰ ਕੌਣ ਹੁੰਦਾ ਹੈ? ਬਲਾਕ ਵਿਕਾਸ ਤੇ ਪੰਚਾਇਤ ਅਫਸਰ। ਪੰਚਾਇਤੀ ਰਾਜ ਅਧਿਨਿਯਮ ਅਧੀਨ ਜ਼ਿਲ੍ਹਾ ਪੱਧਰ ਤੇ ਕਿਹੜੀ ਪੰਚਾਇਤ ਰਾਜ ਸੰਸਥਾ ਹੁੰਦੀ ਹੈ? ਜ਼ਿਲ੍ਹਾ ਪਰਿਸ਼ਦ।
ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਦੀ ਚੋਣ ਕੌਣ ਕਰਦਾ ਹੈ? ਜ਼ਿਲ੍ਹਾ ਪਰਿਸ਼ਦ ਦੇ ਚੁਣੇ ਹੋਏ ਮੈਂਬਰ ਚੋਣ ਕਰਦੇ ਹਨ। ਜ਼ਿਲ੍ਹਾ ਪਰਿਸ਼ਦ ਦਾ ਕਾਰਜਸਾਧਕ ਅਧਿਕਾਰੀ ਕੌਣ ਹੁੰਦਾ ਹੈ? ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ, ਐਡੀਸ਼ਨਲ ਡਿਪਟੀ ਕਮਿਸ਼ਨਰ ਡਿਵੈਲਪਮੈਂਟ ਉਸ ਨੂੰ ਇੰਗਲਿਸ਼ 'ਚ ਕਿਹਾ ਜਾਂਦਾ ਹੈ। ਪੰਚਾਇਤ ਰਾਜ ਦੀ ਸਫਲਤਾ ਦੇ ਰਾਹ ਵਿੱਚ ਕੋਈ ਇੱਕ ਰੁਕਾਵਟ ਦੱਸੋ। ਅਨਪੜ੍ਹਤਾ। ਪੰਚਾਇਤੀ ਰਾਜ ਦੀਆਂ ਸੰਸਥਾਵਾਂ ਤੇ ਕੌਣ ਕੰਟਰੋਲ ਰੱਖਦਾ ਹੈ? ਸਰਕਾਰ ਰੱਖਦਾ ਕੰਟਰੋਲ। ਗ੍ਰਾਮ ਪੰਚਾਇਤ ਦਾ ਕੋਈ ਇੱਕ ਨਿਆਇਕ ਕਾਰਜ ਲਿਖੋ। ਸੰਪਤੀ ਸੰਬੰਧੀ ਝਗੜਿਆਂ ਦਾ ਨਿਪਟਾਰਾ ਕਰਨਾ, ਗ੍ਰਾਮ ਪੰਚਾਇਤ ਸੰਪਤੀ ਸੰਬੰਧੀ ਝਗੜੇ ਦਾ ਨਿਪਟਾਰਾ ਕਰਦਾ ਹੈ। ਅੱਗੇ ਲਿਖੋ, ਗਰੀਬੀ ਪੰਚਾਇਤੀ ਰਾਜ ਪ੍ਰਣਾਲੀ ਦੀ ਕਾਰਜ ਕੁਸ਼ਲਤਾ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਇਹ ਮਾੜੇ ਰੂਪ ਵਿੱਚ ਪ੍ਰਭਾਵਿਤ ਕਰਦਾ ਹੈ, ਪੈਸੇ ਵਾਲੇ ਹੀ ਜਿੱਤਦੇ ਨੇ। ਇਸ ਤਰੀਕੇ ਨਾਲ ਤੁਸੀਂ ਆਨਸਰ ਬਣਾ ਸਕਦੇ ਹੋ, ਆਪਣੇ ਵੱਲੋਂ ਵੀ ਬਣਾ ਸਕਦੇ ਹੋ। ਤੇ ਚਲੋ ਹੁਣ ਕਰਦੇ ਖਾਲੀ ਥਾਵਾਂ। ਖਾਲੀ ਥਾਵਾਂ ਯਾਨੀ ਕਿ fill in the blanks. Fill in the blanks ਦੇ ਵਿੱਚ ਆਪਾਂ ਗੌਰ ਨਾਲ ਪੜ੍ਹਦੇ ਹਾਂ ਔਰ ਇਸ ਦਾ ਆਨਸਰ ਦਿੰਦੇ ਹਾਂ। ਪੇਂਡੂ ਸਥਾਨਕ ਸਵੈ ਸ਼ਾਸਨ ਦਾ ਦੂਜਾ ਨਾਂ ਹੈ ਪੰਚਾਇਤੀ ਰਾਜ, ਯਾਦ ਰੱਖਣਾ, ਇੱਥੇ ਆਏਗਾ ਪੰਚਾਇਤੀ ਰਾਜ। ਉਸ ਤੋਂ ਬਾਅਦ ਹੈ ਡੈਸ਼ ਪਹਿਲਾ ਰਾਜ ਹੈ ਜਿਸ ਵਿੱਚ 2 ਅਕਤੂਬਰ 1959 ਨੂੰ ਪੰਚਾਇਤੀ ਰਾਜ ਦੀ ਸਥਾਪਨਾ ਕੀਤੀ ਗਈ ਹੈ। ਰਾਜਸਥਾਨ ਤੁਹਾਨੂੰ ਪਤਾ ਹੀ ਹੈ। 24 ਅਪ੍ਰੈਲ ਨੂੰ 73ਵੀਂ ਸੰਵਿਧਾਨਕ ਸੋਧ ਦੇ ਲਾਗੂ ਹੋਣ ਤੋਂ ਪਹਿਲਾਂ ਪੰਚਾਇਤੀ ਰਾਜ ਸੰਬੰਧੀ ਡੈਸ਼ ਵਿੱਚ ਵਿਵਸਥਾ ਨਹੀਂ ਸੀ, ਸੰਵਿਧਾਨ ਦੇ ਵਿੱਚ ਵਿਵਸਥਾ ਨਹੀਂ ਸੀ, ਤਾਂ ਹੀ ਸੰਵਿਧਾਨਕ ਦਰਜਾ ਮਿਲਿਆ। ਆਪਾਂ ਕਹਿੰਦੇ ਕਿ 73ਵੀਂ ਸੰਵਿਧਾਨਕ ਸੋਧ ਰਾਹੀਂ, ਠੀਕ ਹੈ, ਪੰਚਾਇਤੀ ਰਾਜ ਨੂੰ ਜਿਹੜਾ ਹੈ ਸੰਵਿਧਾਨਕ ਦਰਜਾ ਮਿਲਿਆ। 1993 ਵਿੱਚ ਡੈਸ਼ ਸੰਵਿਧਾਨ ਸੋਧ ਦੁਆਰਾ ਪੰਚਾਇਤੀ ਰਾਜ ਦੇ ਨਵੇਂ ਢਾਂਚੇ ਦੀ ਵਿਵਸਥਾ ਕੀਤੀ ਗਈ ਤੇ 73ਵੀਂ ਸੰਵਿਧਾਨਕ ਸੋਧ ਇੱਥੇ ਆ ਜਾਏਗਾ, 73ਵੀਂ ਸੰਵਿਧਾਨਕ ਸੋਧ। ਅੱਗੇ 73ਵੀਂ ਸੰਵਿਧਾਨਕ ਸੋਧ ਦੁਆਰਾ ਸੰਵਿਧਾਨ ਵਿੱਚ ਇੱਕ ਨਵਾਂ ਭਾਗ 9 ਅਤੇ 11ਵੀਂ ਅਨੁਸੂਚੀ ਸ਼ਾਮਿਲ ਕੀਤਾ ਗਿਆ ਸੀ। ਇੱਥੇ ਫਿਰ ਅਨੁਸੂਚੀ 11ਵੀਂ ਆ ਜਾਏਗਾ, 11ਵੀਂ ਅਨੁਸੂਚੀ ਨੂੰ ਸ਼ਾਮਿਲ ਕੀਤਾ ਗਿਆ। ਅਗਲਾ ਪ੍ਰਸ਼ਨ ਹੈ, ਗ੍ਰਾਮ ਸਭਾ ਪੰਚਾਇਤੀ ਰਾਜ ਪ੍ਰਣਾਲੀ ਦੀ ਡੈਸ਼ ਇਕਾਈ ਹੈ, ਮੁੱਢਲੀ ਇਕਾਈ ਹੈ, ਬੇਸਿਕ ਇਕਾਈ ਹੈ, ਪਹਿਲੀ ਇਕਾਈ ਹੈ। ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀ ਚੋਣ ਡੈਸ਼ ਦੇ ਦੁਆਰਾ ਕੀਤੀ ਜਾਂਦੀ ਹੈ। ਗ੍ਰਾਮ ਪੰਚਾਇਤ ਦੇ ਮੈਂਬਰਾਂ ਦੁਆਰਾ ਦੀ ਚੋਣ ਗ੍ਰਾਮ ਸਭਾ ਦੇ ਦੁਆਰਾ ਕੀਤੀ ਜਾਂਦੀ ਹੈ ਜਾਂ ਔਰ ਇਹ ਜਿਹੜੀ ਚੋਣ ਹੁੰਦੀ ਹੈ ਸਰਵਜਨਕ ਬਾਲਗ ਮਤ ਅਧਿਕਾਰ ਦੇ ਬੇਸਿਸ ਤੇ ਕੀਤੀ ਜਾਂਦੀ ਹੈ। ਕਿਸੇ ਵੀ ਪੰਚਾਇਤੀ ਰਾਜ ਦੇ ਮੈਂਬਰ ਚੁਣੇ ਜਾਣ ਲਈ ਡੈਸ਼ ਉਮਰ ਚਾਹੀਦੀ, ਘੱਟੋ ਘੱਟ 21 ਸਾਲ ਦੀ ਉਮਰ ਚਾਹੀਦੀ, 21 ਸਾਲ ਦੀ ਉਮਰ ਚਾਹੀਦੀ ਹੈ। ਉਸ ਤੋਂ ਬਾਅਦ ਹਰ ਇੱਕ ਪੰਚਾਇਤ ਵਿੱਚ ਡੈਸ਼ ਭਾਗ ਇਸਤਰੀਆਂ ਦੇ ਲਈ ਰਾਖਵਾਂ ਕੀਤਾ ਗਿਆ ਹੈ, 1/3 ਭਾਗ ਇਸਤਰੀਆਂ ਲਈ ਰਾਖਵਾਂ ਕੀਤਾ ਗਿਆ ਹੈ। ਗ੍ਰਾਮ ਪੰਚਾਇਤ ਦੇ ਸਭਾਪਤੀ ਨੂੰ ਸਰਪੰਚ ਕਿਹਾ ਜਾਂਦਾ ਹੈ ਤੇ ਇੱਥੇ ਆ ਜਾਏਗਾ ਸਰਪੰਚ।
ਠੀਕ ਹੈ, 10ਵੇਂ ਦਾ ਉੱਤਰ ਹੈ ਸਰਪੰਚ। ਕਿਸੇ ਗ੍ਰਾਮ ਪੰਚਾਇਤ ਦੇ ਸਰਪੰਚ ਵਿਰੁੱਧ ਡੈਸ਼ ਦਾ ਪ੍ਰਸਤਾਵ ਪਾਸ ਕੀਤਾ ਜਾ ਸਕਦਾ ਹੈ। ਨਾ ਵਿਸ਼ਵਾਸ ਹੁੰਦਾ, ਅਵਿਸ਼ਵਾਸ ਪ੍ਰਸਤਾਵ ਇਹਨੂੰ ਕਹਾਂਗੇ। ਗ੍ਰਾਮ ਪੰਚਾਇਤ ਦਾ ਕਾਰਜਕਾਲ 5 ਸਾਲ ਦਾ ਹੁੰਦਾ, ਇੱਥੇ 5 ਸਾਲ ਆ ਜਾਏਗਾ। ਅੱਗੇ ਹੈ, ਪੰਜਾਬ ਵਿੱਚ ਪੰਚਾਂ ਦੀ ਚੋਣ ਡਾਇਰੈਕਟ ਰੂਪ ਵਿੱਚ ਕੀਤੀ ਜਾਂਦੀ ਹੈ, ਪ੍ਰਤੱਖ ਰੂਪ ਵਿੱਚ ਕੀਤੀ ਜਾਂਦੀ ਹੈ, ਲੋਕਾਂ ਦੁਆਰਾ ਕੀਤੀ ਜਾਂਦੀ ਹੈ। ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਡੈਸ਼ ਗ੍ਰਾਮ ਪੰਚਾਇਤ ਦੀਆਂ ਬੈਠਕਾਂ ਨੂੰ ਬੁਲਾਉਂਦਾ ਅਤੇ ਉਹਨਾਂ ਦੀ ਪ੍ਰਧਾਨਗੀ ਕਰਦਾ ਹੈ। ਸਰਪੰਚ। 14ਵੇਂ ਦਾ ਉੱਤਰ ਹੋਏਗਾ ਸਰਪੰਚ। ਅੱਗੇ ਹੈ, ਪੰਚਾਇਤ ਸਮਿਤੀ ਦਾ ਗਠਨ ਬਲਾਕ ਪੱਧਰ ਤੇ ਕੀਤਾ ਜਾਂਦਾ। ਇੱਥੇ ਆਏਗਾ ਬਲਾਕ ਪੱਧਰ ਤੇ। ਪੰਚਾਇਤ ਸਮਿਤੀ ਪੰਚਾਇਤੀ ਰਾਜ ਪ੍ਰਣਾਲੀ ਦਾ ਪੱਧਰ ਦਾ ਸੰਸਥਾ ਹੈ, ਵਿਚਕਾਰਲੇ ਪੱਧਰ ਦੀ ਸੰਸਥਾ ਹੈ ਇਹ ਤਾਂ, ਠੀਕ ਹੈ, ਇਹਨੂੰ ਕਵਾਂਗੇ ਵਿਚਕਾਰਲੇ ਪੱਧਰ ਦੀ ਸੰਸਥਾ ਹੈ। ਅੱਗੇ ਹੈ, ਪੰਜਾਬ ਵਿੱਚ ਕੁੱਲ ਡੈਸ਼ ਪੰਚਾਇਤ ਸਮਿਤੀਆਂ ਹਨ। ਪੰਜਾਬ ਵਿੱਚ ਕੁੱਲ 148 ਪੰਚਾਇਤ ਸਮਿਤੀਆਂ ਹਨ। 148, ਜੇ ਨਵਾਂ ਨਹੀਂ ਬਣਿਆ ਹੋਇਆ ਤਾਂ 148 ਹੈ ਇਸ ਵੇਲੇ। ਅੱਗੇ, ਪੰਚਾਇਤ ਸਮਿਤੀ ਦਾ ਕਾਰਜ ਸਾਧਕ ਅਧਿਕਾਰੀ ਕੌਣ ਹੁੰਦਾ ਹੈ? ਤੇ ਪੰਚਾਇਤ ਸਮਿਤੀ ਦਾ ਕਾਰਜ ਸਾਧਕ ਅਧਿਕਾਰੀ ਜਿਹੜਾ ਬਲਾਕ ਲੈਵਲ ਦਾ ਅਫਸਰ ਹੁੰਦਾ, ਜਿਸ ਨੂੰ ਬਲਾਕ ਵਿਕਾਸ ਅਤੇ ਪੰਚਾਇਤ ਅਧਿਕਾਰੀ ਕਹਿੰਦੇ, ਇੰਗਲਿਸ਼ 'ਚ BDPO ਵੀ ਕਵਾਂਗੇ, ਬਲਾਕ ਡਿਵੈਲਪਮੈਂਟ ਪੰਚਾਇਤ ਆਫੀਸਰ। ਅੱਗੇ ਹੈ, ਪੰਚਾਇਤ ਸਮਿਤੀ ਦੀ ਡੈਸ਼ ਵਿੱਚ ਘੱਟੋ ਘੱਟ ਇੱਕ ਮੀਟਿੰਗ ਹੋਣਾ ਜ਼ਰੂਰੀ ਹੈ। ਪੰਚਾਇਤ ਸਮਿਤੀ ਦੀ ਘੱਟੋ ਘੱਟ, ਪੰਚਾਇਤ ਸਮਿਤੀ ਦੀ ਕਿੰਨੇ ਕਿੰਨੇ ਚਿਰਾਂ 'ਚ ਘੱਟੋ ਘੱਟ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ? ਇਹ ਹੈ 2 ਮਹੀਨਿਆਂ 'ਚ ਘੱਟੋ ਘੱਟ ਇੱਕ ਮੀਟਿੰਗ। ਜ਼ਿਲ੍ਹਾ ਪ੍ਰੀਸ਼ਦ ਦਾ ਗਠਨ ਡੈਸ਼ ਪੱਧਰ ਤੇ ਕੀਤਾ ਜਾਂਦਾ? ਜ਼ਿਲ੍ਹਾ ਪੱਧਰ ਤੇ ਕੀਤਾ ਜਾਂਦਾ ਹੈ। ਇੱਥੇ ਆ ਜਾਏਗਾ ਜ਼ਿਲ੍ਹਾ ਪੱਧਰ ਤੇ। ਡੈਸ਼ ਜ਼ਿਲ੍ਹਾ ਪ੍ਰੀਸ਼ਦ ਦਾ ਕਾਰਜਸਾਧਕ ਅਧਿਕਾਰੀ ਹੁੰਦਾ ਹੈ। ਇਹ ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਹੁੰਦਾ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਕਾਰਜਸਾਧਕ ਅਧਿਕਾਰੀ ਹੁੰਦਾ ਹੈ। ਸਮਿਤੀ ਡੈਸ਼ ਪੰਚਾਇਤੀ ਰਾਜ ਪ੍ਰਣਾਲੀ ਦੀ ਕਮਜ਼ੋਰੀ ਹੈ। ਸੀਮਿਤ, ਸਮਿਤੀ ਨਹੀਂ ਹੈ ਬੇਟਾ, ਬੱਚੋ, ਇਹ ਸੀਮਿਤ ਹੈ। ਸੀਮਿਤ ਪੈਸਾ, ਸੀਮਿਤ ਸਾਧਨ, ਸੀਮਿਤ ਵਿੱਤੀ ਸਾਧਨ, ਕੁਝ ਵੀ ਤੁਸੀਂ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਸੰਸਥਾਵਾਂ ਨੇ ਲੋਕਾਂ ਵਿੱਚ ਡੈਸ਼ ਦਾ ਪ੍ਰਸਾਰ ਕੀਤਾ ਹੈ। ਤੇ ਲੋਕਾਂ ਵਿੱਚ ਚੇਤਨਾ ਦਾ ਪ੍ਰਸਾਰ ਕੀਤਾ ਹੈ, ਰਾਜਨੀਤਿਕ ਚੇਤਨਾ ਖਾਸ ਕਰਕੇ। ਇੱਥੇ ਆ ਜਾਏਗਾ ਰਾਜਨੀਤਿਕ ਚੇਤਨਾ। ਕੁਐਸਚਨ ਨੰਬਰ 24 ਹੈ, ਪੰਚਾਇਤੀ ਰਾਜ ਸੰਸਥਾਵਾਂ ਦੇ ਸਿੱਟੇ ਵਜੋਂ ਪੇਂਡੂ ਖੇਤਰ ਦਾ ਤੇਜ਼ੀ ਨਾਲ ਵਿਕਾਸ ਹੋਇਆ ਹੈ। ਇੱਥੇ ਡੈਸ਼ 'ਚ 24 'ਚ ਆ ਜਾਏਗਾ ਵਿਕਾਸ ਹੋਇਆ। ਔਰ ਅਗਲਾ ਹੈ, ਪੰਚਾਇਤੀ ਰਾਜ ਸੰਸਥਾਵਾਂ ਦੇ ਮੈਂਬਰ ਲਈ ਸਿਖਲਾਈ ਦਾ ਉਚਿਤ ਡੈਸ਼ ਕੀਤਾ ਜਾਣਾ ਚਾਹੀਦਾ। ਸਿਖਲਾਈ ਦਾ ਉਚਿਤ ਪ੍ਰਬੰਧ ਕੀਤਾ ਜਾਣਾ ਚਾਹੀਦਾ। ਇੱਥੇ ਆ ਜਾਏਗਾ ਪ੍ਰਬੰਧ ਕੀਤਾ ਜਾਣਾ ਚਾਹੀਦਾ। ਇਹ ਸਨ fill in the blanks. ਆਓ ਹੁਣ ਸਹੀ ਤੇ ਗਲਤ ਪ੍ਰਸ਼ਨ ਉੱਤਰ ਕਰ ਲਈਏ।
ਸਹੀ ਤੇ ਗਲਤ ਪ੍ਰਸ਼ਨ ਉੱਤਰ। ਪੰਚਾਇਤ ਰਾਜ ਦੀ ਸਥਾਪਨਾ ਦੇ ਰਾਹੀਂ ਸ਼ਕਤੀਆਂ ਦਾ ਵਿਕੇਂਦਰੀਕਰਨ ਕਰਕੇ ਪਿੰਡ ਪੱਧਰ ਤੇ ਲੋਕਤੰਤਰੀ ਸੰਸਥਾਵਾਂ ਦੀ ਸਥਾਪਨਾ ਕੀਤੀ ਗਈ ਹੈ। ਇਹ ਸਹੀ ਹੈ, ਇਹਦੇ ਵਿੱਚ ਉੱਤਰ ਆਏਗਾ ਸਹੀ। ਸੰਵਿਧਾਨ ਵਿੱਚ 73ਵੀਂ ਸੰਵਿਧਾਨਕ ਸੋਧ ਰਾਹੀਂ ਪੰਚਾਇਤੀ ਰਾਜ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਪ੍ਰਦਾਨ ਕੀਤੀ ਗਈ ਹੈ। ਇਹ ਵੀ ਸਹੀ ਹੈ। ਪੰਜਾਬ ਵਿੱਚ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ, ਇਹ ਵੀ ਸਹੀ ਹੈ। ਪੰਜਾਬ ਵਿੱਚ ਰਾਜ ਸੀ ਜਿੱਥੇ ਸਭ ਤੋਂ ਪਹਿਲਾਂ ਪੰਚਾਇਤੀ ਰਾਜ ਦੀ ਸਥਾਪਨਾ ਕੀਤੀ। ਪੰਜਾਬ ਪਹਿਲਾ ਰਾਜ ਸੀ, ਨਹੀਂ ਗਲਤ ਹੈ, ਰਾਜਸਥਾਨ ਪਹਿਲਾ ਰਾਜ ਸੀ। ਹਰ ਪੱਧਰ ਤੇ ਪੰਚਾਇਤਾਂ ਦਾ ਕਾਰਜਕਾਲ 6 ਸਾਲ ਹੁੰਦਾ ਹੈ, ਗਲਤ ਹੈ, 5 ਸਾਲ ਹੁੰਦਾ ਹੈ। ਹਰ ਇੱਕ ਪੱਧਰ ਦੀਆਂ ਪੰਚਾਇਤਾਂ ਦੀਆਂ ਚੋਣਾਂ ਦਾ ਕਾਰਜ ਰਾਜ ਚੋਣ ਕਮਿਸ਼ਨ ਨੂੰ ਸੌਂਪਿਆ ਗਿਆ ਹੈ, ਇਹ ਸਹੀ ਹੈ। ਗ੍ਰਾਮ ਪੰਚਾਇਤ ਦਾ ਮੈਂਬਰ ਬਣਨ ਲਈ ਵਿਅਕਤੀ ਦੀ ਉਮਰ ਘੱਟੋ ਘੱਟ 25 ਸਾਲ ਹੋਣੀ ਚਾਹੀਦੀ, ਨਹੀਂ ਗਲਤ ਹੈ, 21 ਸਾਲ ਹੋਣੀ ਚਾਹੀਦੀ ਹੈ। ਅਗਲਾ ਪ੍ਰਸ਼ਨ ਹੈ, ਪੰਜਾਬ ਵਿੱਚ ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀ ਚੋਣ ਸੀਮਿਤ ਮਤ ਅਧਿਕਾਰ ਦੇ ਅਧਿਕਾਰ ਨਾਲ ਕੀਤਾ ਜਾਂਦਾ ਹੈ, ਇਹ ਗਲਤ ਹੈ, ਬਾਲਿਗ ਮਤ ਅਧਿਕਾਰ ਹੈ, ਸਭ ਨੂੰ ਅਧਿਕਾਰ ਹੈ। ਉਸ ਤੋਂ ਬਾਅਦ ਹੈ ਪ੍ਰਸ਼ਨ ਨੰਬਰ 9। ਪ੍ਰਸ਼ਨ ਨੰਬਰ 9 ਹੈ, ਪੰਜਾਬ ਵਿੱਚ ਸਰਪੰਚ ਦੀ ਚੋਣ ਪੰਚਾਇਤ ਦੇ ਚੁਣੇ ਹੋਏ ਮੈਂਬਰਾਂ ਦੁਆਰਾ ਕੀਤੀ ਜਾਂਦੀ ਹੈ। ਇਹ ਗਲਤ ਹੈ। ਸਰਪੰਚ ਦੀ ਚੋਣ ਐਕਚੁਅਲੀ ਡਾਇਰੈਕਟ ਰੂਪ 'ਚ ਲੋਕਾਂ ਦੁਆਰਾ ਹੀ ਕੀਤੀ ਜਾਂਦੀ ਹੈ। ਸਰਪੰਚ ਗ੍ਰਾਮ ਸਭਾ ਦਾ ਪ੍ਰਧਾਨ ਹੁੰਦਾ ਹੈ, ਇਹ ਸਹੀ ਹੈ। ਸਰਪੰਚ ਗ੍ਰਾਮ ਸਭਾ ਦਾ ਪ੍ਰਧਾਨ, ਸਰਪੰਚ ਗ੍ਰਾਮ ਪੰਚਾਇਤ ਦਾ ਪ੍ਰਧਾਨ ਹੁੰਦਾ ਹੈ, ਯਾਦ ਰੱਖਣਾ, ਇਹਦਾ ਮਤਲਬ ਇਹ ਗਲਤ ਹੈ। ਪੰਚਾਇਤੀ ਰਾਜ ਸੰਸਥਾਵਾਂ ਵਿੱਚ ਇਸਤਰੀਆਂ ਲਈ ਸੀਟਾਂ ਰਾਖਵੀਆਂ ਰੱਖੇ ਜਾਣ ਦੀ ਵਿਵਸਥਾ ਕੀਤੀ ਗਈ ਹੈ, ਇਹ ਸਹੀ ਹੈ। ਉਸ ਤੋਂ ਬਾਅਦ ਗ੍ਰਾਮ ਪੰਚਾਇਤ ਦੀ ਮਹੀਨੇ ਵਿੱਚ ਘੱਟੋ ਘੱਟ ਇੱਕ ਮੀਟਿੰਗ ਜ਼ਰੂਰੀ ਹੈ, ਇਹ ਸਹੀ ਹੈ। ਇਹਦੀ ਮੀਟਿੰਗ ਘੱਟੋ ਘੱਟ ਇੱਕ ਮਹੀਨੇ 'ਚ ਇੱਕ ਵਾਰੀ ਜ਼ਰੂਰ ਹੋਣੀ ਚਾਹੀਦੀ ਹੈ। ਗ੍ਰਾਮ ਪੰਚਾਇਤ ਨੂੰ ਨਿਆਇਕ ਅਧਿਕਾਰ ਖੇਤਰ ਪ੍ਰਾਪਤ ਹੈ, ਯੈਸ, ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਗ੍ਰਾਮ ਪੰਚਾਇਤ ਪੇਂਡੂ ਵਿਕਾਸ ਨਾਲ ਸੰਬੰਧਿਤ ਲਗਭਗ ਹਰ ਕਾਰਜ ਕਰ ਸਕਦੀ ਹੈ, ਇਹ ਵੀ ਸਹੀ ਹੈ। ਪੰਜਾਬ ਵਿੱਚ ਗ੍ਰਾਮ ਪੰਚਾਇਤਾਂ ਦੀ ਸੰਖਿਆ 13,241 ਹੈ ਲਗਭਗ, ਲਗਭਗ ਜੇ ਆ ਗਿਆ ਤਾਂ ਫਿਰ ਸਹੀ ਹੈ। 13,000 ਤੋਂ ਪਲੱਸ ਜਿੰਨੇ ਵੀ ਹੋਣਗੇ ਤੁਸੀਂ ਓਕੇ ਕਰ ਦੇਣਾ ਆਨਸਰ। ਪੰਚਾਇਤ ਸਮਿਤੀ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਚਕਾਰਲੀ ਪੱਧਰ ਦੀ ਇਕਾਈ ਹੈ, ਇਹ ਵੀ ਸਹੀ ਹੈ। ਪੰਚਾਇਤ ਸਮਿਤੀ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਚਕਾਰਲੀ ਇਕਾਈ ਸਹੀ ਹੈ। ਹੇਠਲੇ ਪੱਧਰ ਤੇ ਗ੍ਰਾਮ ਪੰਚਾਇਤ ਹੈ, ਵਿਚਕਾਰਲੇ ਪੱਧਰ ਤੇ ਪੰਚਾਇਤ ਸਮਿਤੀ ਤੇ ਉੱਪਰਲੇ ਪੱਧਰ ਤੇ ਜ਼ਿਲ੍ਹਾ ਪਰਿਸ਼ਦ ਹੈ। ਪੰਚਾਇਤ ਸਮਿਤੀ ਲਈ 15,000 ਜਨਸੰਖਿਆ ਦੇ ਪਿੱਛੇ ਇੱਕ ਮੈਂਬਰ ਪ੍ਰਤੱਖ ਰੂਪ ਵਿੱਚ ਚੁਣਿਆ ਜਾਂਦਾ ਹੈ।
ਇਹ ਵੀ ਸਹੀ ਹੈ, 15,000 ਪਿੱਛੇ ਇੱਕ ਮੈਂਬਰ। ਪੰਚਾਇਤ ਸਮਿਤੀ ਦਾ ਗਠਨ ਪਿੰਡ ਪੱਧਰ ਤੇ ਕੀਤਾ ਜਾਂਦਾ ਹੈ, ਗਲਤ ਹੈ, ਇਹ ਬਲਾਕ ਪੱਧਰ ਤੇ ਕੀਤਾ ਜਾਂਦਾ ਹੈ। ਪੰਚਾਇਤ ਰਾਜ ਦੀ ਤਿੰਨ ਪੱਧਰੀ ਵਿਵਸਥਾ ਵਿੱਚ ਜ਼ਿਲ੍ਹਾ ਪਰਿਸ਼ਦ ਨੂੰ ਸਭ ਤੋਂ ਹੇਠਲੇ ਪੱਧਰ ਦਾ ਸੰਗਠਨ ਕੀਤਾ, ਜ਼ਿਲ੍ਹਾ ਸੰਗਠਿਤ ਕੀਤਾ ਜਾਂਦਾ। ਨਹੀਂ, ਗਲਤ ਹੈ, ਇਹ ਸਭ ਤੋਂ ਉੱਪਰਲੇ ਪੱਧਰ ਦਾ ਹੈ। ਅਗਲਾ ਪ੍ਰਸ਼ਨ ਹੈ, ਚਲੋ ਉੱਪਰ ਕਰ ਲਈਏ ਇਹਨੂੰ। ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਪੰਚਾਇਤ ਸਮਿਤੀ ਦਾ ਕਾਰਜਸਾਧਕ ਅਧਿਕਾਰੀ ਹੁੰਦਾ ਹੈ। ਬੀਵੇ ਦਾ ਆਨਸਰ ਹੈ, ਸਹੀ ਹੈ। ਜ਼ਿਲ੍ਹਾ ਪਰਿਸ਼ਦ ਤਿੰਨ ਪੱਧਰੀ ਰਾਜ ਪ੍ਰਣਾਲੀ ਦੀ ਸਿਖਰਲੀ ਸੰਸਥਾ ਹੈ, ਇਹ ਵੀ ਸਹੀ ਹੈ। ਜ਼ਿਲ੍ਹਾ ਪਰਿਸ਼ਦ ਵਿੱਚ 1/3 ਸੀਟਾਂ ਇਸਤਰੀਆਂ ਲਈ ਰਾਖਵੇਂ ਰੱਖੀਆਂ ਜਾਣ ਦੀ ਵਿਵਸਥਾ ਕੀਤੀ ਗਈ ਹੈ, ਇਹ ਵੀ ਸਹੀ ਹੈ। ਯਾਦ ਰੱਖਿਓ, ਪੰਚਾਇਤੀ ਰਾਜ ਦੇ ਵਿੱਚ ਹਰ ਇੱਕ ਲੈਵਲ ਤੇ 1/3 ਸੀਟਾਂ ਇਸਤਰੀਆਂ ਲਈ ਰਾਖਵੇਂ ਰੱਖੇ ਜਾਣ ਦੀ ਵਿਵਸਥਾ ਕੀਤੀ ਗਈ ਹੈ। ਜ਼ਿਲ੍ਹਾ ਪਰਿਸ਼ਦ ਦਾ ਕਾਰਜਕਾਲ 6 ਸਾਲ ਦਾ ਨਿਸ਼ਚਿਤ ਕੀਤਾ ਗਿਆ, ਗਲਤ ਹੈ, 5 ਸਾਲ ਦਾ ਹੈ। ਜ਼ਿਲ੍ਹਾ ਪਰਿਸ਼ਦ ਦੀ 3 ਮਹੀਨੇ ਵਿੱਚ ਘੱਟੋ ਘੱਟ ਇੱਕ ਮੀਟਿੰਗ ਬੁਲਾਈ ਜਾਣੀ ਜ਼ਰੂਰੀ ਹੈ, ਇਹ ਸਹੀ ਹੈ। ਗ੍ਰਾਮ ਪੰਚਾਇਤ 1 ਮਹੀਨੇ 'ਚ, ਪੰਚਾਇਤ ਸਮਿਤੀ 2 ਮਹੀਨੇ 'ਚ ਘੱਟੋ ਘੱਟ ਇੱਕ ਤੇ ਜ਼ਿਲ੍ਹਾ ਪਰਿਸ਼ਦ 3 ਮਹੀਨੇ 'ਚ ਘੱਟੋ ਘੱਟ ਇੱਕ। ਜ਼ਿਲ੍ਹਾ ਪਰਿਸ਼ਦ ਦਾ 4 ਮੀਟਿੰਗ ਇੱਕ ਸਾਲ 'ਚ ਹੋਣਾ ਜ਼ਰੂਰੀ ਹੈ। ਜ਼ਿਲ੍ਹਾ ਪਰਿਸ਼ਦ ਗ੍ਰਾਮ ਪੰਚਾਇਤ ਦੇ ਕਾਰਜ ਵਿੱਚ ਤਾਲਮੇਲ ਕਾਇਮ ਕਰਦੀ ਹੈ, ਤੇ ਇਹ ਗਲਤ ਹੈ। ਸਰਕਾਰ ਪੰਚਾਇਤੀ ਸੰਸਥਾਵਾਂ ਦੇ ਕਾਰਜ ਵਿੱਚ ਦਖਲ ਨਹੀਂ ਦਿੰਦੀ ਹੈ, ਇਹ ਵੀ ਗਲਤ ਹੈ। ਦਖਲ ਅੰਦਾਜ਼ੀ ਹੈ ਹਜੇ ਵੀ, ਜਦ ਕਿ ਇਹਨਾਂ ਨੂੰ ਫ੍ਰੀ ਛੱਡ ਦੇਣਾ ਚਾਹੀਦਾ, ਕਾਫੀ ਸੁਵਿਧਾਵਾਂ, ਕਾਫੀ ਫਰੀਡਮ ਦੇਣੀ ਚਾਹੀਦੀ ਹੈ। ਰਾਜਨੀਤਿਕ ਦਲਾਂ ਨੂੰ ਸਥਾਨਕ ਸੰਸਥਾਵਾਂ ਵਿੱਚ ਦਖਲ ਅੰਦਾਜ਼ੀ ਦੇਣੀ ਚਾਹੀਦੀ ਹੈ। ਨਹੀਂ, ਰਾਜਨੀਤਿਕ ਦਲਾਂ ਨੂੰ ਸਥਾਨਕ ਸੰਸਥਾਵਾਂ ਵਿੱਚ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ ਹੈ। ਠੀਕ ਹੈ, ਇਹ ਸਹੀ ਹੈ, ਨਹੀਂ ਦੇਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ ਤੇ ਗਲਤ ਹੋ ਜਾਊਗਾ। ਤੇ ਇਸ ਪ੍ਰਕਾਰ ਸਾਡੇ ਸਾਰੇ ਹੀ ਕੁਐਸਚਨ ਆਨਸਰ ਸਮਾਪਤ ਹੋ ਗਏ ਤੇ ਹੋਪਫੁਲੀ ਤੁਹਾਨੂੰ ਕਲੀਅਰ ਹੋਏਗਾ। ਕੋਈ ਪ੍ਰੋਬਲਮ ਹੈ ਤੁਸੀਂ ਕਮੈਂਟ ਕਰਕੇ ਦੱਸੋ। Till then take care, bye bye, thank you.